ਵਿਸਟਾ ਲੈਂਡ ਅਤੇ V S infra group ਦੇ ਓਨਰ ਵਿਜੇ ਕੁਮਾਰ ਜੀ ਗੋਇਲ, ਉਹਨਾਂ ਦੇ ਭਰਾ ਸੰਜੀਵ ਕੁਮਾਰ ਜੀ, ਮੁਕੇਸ਼ ਗੋਇਲ ਜੀ, ਬੱਲੀ ਬਾਊ ਜੀ, ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਦੇਣਾ ਚਾਹੁੰਦੇ ਹਾਂ, ਕਿਉਂਕਿ ਅੱਜ ਇਹ ਬਹੁਤ ਵੱਡੀ ਵਧਾਈ ਦੇ ਪਾਤਰ ਨੇ। ਅੱਜ ਬਹੁਤ ਵਧੀਆ ਰਾਧਾ ਰਾਣੀ ਦਾ ਕੀਰਤਨ, ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਕੀਰਤਨ ਹੋਣ ਜਾ ਰਿਹਾ ਹੈ। ਦੂਜੀ ਗੱਲ ਇਹ ਹੈ ਵੀ ਕਿ ਇਹ ਸਾਡੇ ਸਾਰੇ ਹੀ ਮੈਂਬਰ ਦਿੜਬੇ ਦੇ ਜੰਪਲ ਨੇ, ਵਿਸਟਾ ਲੈਂਡ ਦੇ ਜਿੰਨੇ ਵੀ ਓਨਰ ਨੇ। ਬਹੁਤ ਅੱਛੀ ਗੱਲ ਹੈ, ਇਹਨਾਂ ਨੇ ਬਹੁਤ ਥੋੜੇ ਸਮੇਂ ਦੇ ਵਿੱਚ ਬਹੁਤ ਉੱਚੀਆਂ ਬੁਲੰਦੀਆਂ ਨੂੰ ਛੋਹਿਆ ਹੈ। ਇਹਨਾਂ ਦੀ ਜੋ ਕਹਿਣੀ ਹੈ, ਜੋ ਕਥਨੀ ਕਹਿਣੀ ਇੱਕੋ ਹੈ ਜੀ, ਉਹਦੇ ਵਿੱਚ ਕੋਈ ਫਰਕ ਨਹੀਂ ਹੈ। ਕੁਆਲਿਟੀ ਹੈ, ਗਰੀਬ ਦੇ ਵੀ ਅਮੀਰ ਦੇ ਵੀ ਹਮੇਸ਼ਾ ਨਾਲ ਨੇ। ਜਿੱਥੇ ਖੜੇ ਨੇ ਉੱਥੇ ਖੜੇ ਨੇ, ਜਿੱਥੇ ਖੜਦੇ ਨੇ ਐਨ ਜ਼ੋਰ ਸ਼ੋਰ ਨਾਲ ਖੜਦੇ ਨੇ ਜੀ। ਵਿਜੇ ਬਾਊ ਜੀ, ਇਹਨਾਂ ਦਾ ਦੇਣ ਹੈ ਜਿਹੜਾ ਕੋਈ ਨਹੀਂ ਦੇ ਸਕਦਾ। ਬਹੁਤ ਅੱਛੀਆਂ ਗੱਲਾਂ ਨੇ। ਪਹਿਲਾਂ ਆਪਾਂ ਕਹਿੰਦੇ ਵਿਜੇ ਬਾਊ ਜੀ ਗੋਲਡ ਨੇ, ਵਿਜੇ ਬਾਊ ਜੀ ਡਾਇਮੰਡ ਨੇ, ਪਰ ਮੈਂ ਤਾਂ ਕਹਿੰਦਾ ਵਿਜੇ ਬਾਊ ਜੀ ਪਾਰਸ ਨੇ। ਜਿਹੜਾ ਇਹਨਾਂ ਦੇ ਨਾਲ ਆ ਕੇ ਬੈਠੇ ਆ, ਜਿਹੜਾ ਇਹਨਾਂ ਨਾਲ ਜੁੜਿਆ, ਹਰ ਇੱਕ ਨੂੰ ਜੱਫੀ ਪਾ ਕੇ ਮਿਲਦੇ ਨੇ। ਇਹਨਾਂ ਦਾ ਦੇਣ ਕੋਈ ਨਹੀਂ ਦੇ ਸਕਦਾ। ਜਿਹੜਾ ਵੀ ਇਹਨਾਂ ਨਾਲ ਜੁੜਿਆ, ਉਹਨੇ ਦੋ ਰੁਪਏ ਕਮਾਈ ਨੇ, ਗਵਾਇਆ ਕੁਛ ਨਹੀਂ।
ਇੱਥੇ ਅਸੀਂ ਅੱਜ ਪਹੁੰਚੇ ਹਾਂ ਜੀ ਵਿਸਟਾ ਲੈਂਡ ਦੇ ਵਿੱਚ। ਜਦੋਂ ਅਸੀਂ ਪਹੁੰਚੇ ਤਾਂ ਇੱਥੇ ਆ ਕੇ ਜੋ ਅਸੀਂ ਦੇਖਿਆ ਤਾਂ ਦੇਖਦੇ ਹੀ ਰਹਿ ਗਏ। ਜਿਹੜੇ ਵਿਸਟਾ ਲੈਂਡ ਦੇ ਮਾਲਕ ਨੇ ਵਿਜੇ ਬਾਊ ਜੀ, ਸੰਜੀਵ ਬਾਊ ਜੀ, ਮਨੋਜ ਨਾਗਰਾ ਜੀ, ਕਪਲ ਤਾਇਲ ਜੀ, ਬੰਟੀ ਨਾਗਰਾ ਜੀ, ਰਸ਼ਿਕ ਜੀ, ਇਹ ਜਿੰਨੇ ਵੀ ਮੈਂਬਰ ਨੇ ਸਾਰੇ ਬਹੁਤ ਵਧੀਆ ਇਨਸਾਨ ਨੇ, ਕਿਉਂਕਿ ਅਸੀਂ ਇਹਨਾਂ ਨੂੰ ਪਹਿਲਾਂ ਤੋਂ ਜਾਣਦੇ ਹਾਂ। ਜਦੋਂ ਇਹ ਦਿੜਬੇ ਰਹਿੰਦੇ ਸੀਗੇ, ਹੁਣ ਇਹ ਦਿੜਬੇ ਵੀ ਰਹਿੰਦੇ ਨੇ ਤੇ ਹੁਣ ਕੁਝ ਚੰਡੀਗੜ੍ਹ ਜਾ ਕੇ ਸੈਟਲ ਹੋ ਗਏ। ਉਰੇ ਆ ਕੇ ਇਹਨਾਂ ਨੇ ਜੋ ਵਿਸਟਾ ਲੈਂਡ ਪ੍ਰੋਜੈਕਟ ਕੱਟਿਆ, ਇਹ ਪ੍ਰੋਜੈਕਟ ਇੱਕ ਬਹੁਤ ਵਧੀਆ ਪ੍ਰੋਜੈਕਟ ਹੈ। ਜੋ ਸੋ ਇਹਨਾਂ ਦੇ ਮਾਲਕ ਨੇ ਵਿਸਟਾ ਲੈਂਡ ਦੇ, ਕੋਈ ਵੀ ਮਾਲਕ ਹੈ ਇਹਨਾਂ ਦਾ, ਜਿੰਨੇ ਵੀ ਜਿਹਨੇ ਜਿਹਨੇ ਗੱਲ ਕਰ ਲਈ ਇੱਕ ਵਾਰੀ, ਜੋ ਕਹਿਤਾ ਉਹ ਪੱਕਾ ਹੈ ਜੀ। ਜੋ ਜ਼ਬਾਨ ਕਰ ਲਈ ਕਿਸੇ ਨਾਲ, ਬਸ ਜੋ ਜ਼ਬਾਨ ਹੋ ਗਈ ਤਾਂ ਹੋ ਗਈ, ਇਹ ਨਹੀਂ ਵੀ ਕੋਈ ਫਰਕ ਪੈ ਜੂਗਾ। ਜੋ ਗੱਲ ਇਹ ਕਹਿੰਦੇ ਨੇ ਉਹ ਕਰਕੇ ਦਿਖਾਉਂਦੇ ਨੇ। ਇਸੇ ਕਰਕੇ ਅੱਜ ਵਿਸਟਾ ਲੈਂਡ ਦਾ ਨਾਮ ਸਾਰੇ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਕੀ ਇੰਡੀਆ ਦੇ ਵਿੱਚ ਵੀ, ਕਿਉਂਕਿ ਜੋ ਲੋਕ ਕੁਛ ਇਹਨਾਂ ਦੇ ਰਿਲੇਸ਼ਨ ਨੇ ਬਾਹਰ ਨੇ, ਉਹਨਾਂ ਨੇ ਵੀ ਪੂਰੇ ਫਲੈਟ ਲਏ ਤਾਂ ਉਹ ਵੀ ਕਹਿੰਦੇ ਨੇ ਵੀ ਜੋ ਅਸੀਂ ਅੱਜ ਫਲੈਟ ਮੋਹਾਲੀ ਦੇ ਵਿੱਚ ਜ਼ੀਰਕਪੁਰ ਲਿਆ ਹੈ, ਉਹਦੀ ਬੱਲੇ ਬੱਲੇ ਹੈ ਜੀ। ਬੱਲੇ ਬੱਲੇ ਕਾਰਨ ਦਾ ਹੁਣ ਇਹੀ ਹੈ, ਵਿਜੇ ਬਾਊ ਜੀ, ਸੰਜੀਵ ਬਾਊ ਜੀ, ਕਪਲ ਤਾਇਲ ਜੀ, ਮਨੋਜ ਨਾਗਰਾ ਜੀ, ਬੱਲੀ ਤਾਇਲ ਜੀ ਤੇ ਆਪਣੇ ਪਿੰਕੂ ਬਾਊ ਜੀ, ਜੋ ਵੀ ਇਹਨਾਂ ਦੇ ਹੈਗੇ, ਚਲੋ ਇੱਕ ਦੋ ਸ਼ਾਇਦ ਰਹਿ ਗਏ, ਤਾਂ ਇਹਨਾਂ ਦੀ ਜਿਹੜੀ ਜ਼ਬਾਨ ਹੈ ਜੀ, ਬਸ ਉਹ ਪੱਥਰ ਤੇ ਲਕੀਰ ਹੈ ਜੀ। ਜੋ ਇਹਨਾਂ ਨੇ ਕਹਿਤਾ ਉਹ ਕਰਤਾ। ਇਸੇ ਕਰਕੇ ਅੱਜ ਵਿਸਟਾ ਵਿਸਟਾ ਹੋਈ ਹੈ।
ਬੀਐਸ ਗਰੁੱਪ ਦੀ ਗੱਲ ਕਰੀਏ, ਬੜਾ ਸ਼ਾਨਦਾਰ ਗਰੁੱਪ ਹੈਗਾ, ਦੜਬੇ ਦੀ ਸ਼ਾਨ ਹੈ। ਦੜਬੇ ਦੇ ਨਾਲ ਨਾਲ ਟਰਾਈ ਸਿਟੀ ਦੇ ਵਿੱਚ ਬੜੀ ਸ਼ਾਨ ਹੈ ਇਹਦੀ। ਜਿਹੜੀ ਗੱਲ ਇਹ ਕਹਿੰਦੇ ਨੇ ਉਸ ਤੋਂ ਇੱਕ ਸੌ ਦਸ ਪਰਸੈਂਟ ਉੱਪਰ ਦੀ ਹੁੰਦਾ ਇਹਨਾਂ ਦਾ। ਕਦੇ ਵੀ ਕਿਸੇ ਨੂੰ ਕੋਈ ਤੰਗ ਨਹੀਂ ਕਰ ਰਹੇ। ਜੋ ਵੀ ਜਿਸ ਤਰ੍ਹਾਂ ਵੀ ਅਸੀਂ ਕਸਟਮਰ ਚਾਹੁੰਦਾ ਹੈਗਾ, ਕੋਈ ਵੀ ਗੱਲਬਾਤ ਚਾਹੁੰਦਾ ਹੈ, ਉਸ ਤਰੀਕੇ ਨਾਲ ਉਸ ਗੱਲ ਨੂੰ ਇਹ ਮੋਲਡ ਵੀ ਕਰਦੇ ਨੇ। ਔਰ ਜਿੰਨਾ ਇਨਵੈਸਟਰ ਇਹਨਾਂ ਕੋਲੇ ਵੱਧ ਰਿਹਾ ਹੈ, ਪਰਮਾਤਮਾ ਕਰੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਕੋਲੇ ਬਹੁਤ ਜ਼ਿਆਦਾ ਇਨਵੈਸਟਰ ਹੋਰ ਵਧੇਗਾ।
ਜਿਸ ਤਰ੍ਹਾਂ ਦੇ ਪ੍ਰੋਜੈਕਟ ਕੱਟੇ ਜਾ ਰਹੇ ਨੇ, ਉਹਨੂੰ ਕਿਵੇਂ ਦੇਖਦੇ ਹੋ?
ਜਿਸ ਤਰ੍ਹਾਂ ਇਹਨਾਂ ਦਾ ਪ੍ਰੋਜੈਕਟ ਹੈ ਜੀ ਵਿਸਟਾ, ਅਗਰ ਵਿਸਟਾ ਦੀ ਗੱਲ ਕਰੀਏ, ਬੜਾ ਸ਼ਾਨਦਾਰ ਪ੍ਰੋਜੈਕਟ ਰਿਹਾ। ਅੱਜ ਤੱਕ ਟਰਾਈ ਸਿਟੀ ਦੇ ਵਿੱਚ ਬੜੇ ਪ੍ਰੋਜੈਕਟ ਕੱਟੇ ਨੇਗੇ, ਬਟ ਉਹ ਸਾਰੇ ਬੈਕ ਮਾਰ ਗਏ। ਬਟ ਇੱਕ ਵਿਸਟਾ ਲੈਂਡ ਐਸਾ ਪ੍ਰੋਜੈਕਟ ਹੈਗਾ, ਕਿਉਂਕਿ ਇਹਦੇ ਵਿੱਚ ਵੱਡਾ ਰੋ- ਅ, ਯੋਗਦਾਨ ਜੋ ਹੈ ਉਹ ਵਿਜੇ ਗੋਇਲ ਜੀ ਦਾ, ਸੰਜੇ ਗੋਇਲ ਜੀ ਦਾ ਇੰਨਾ ਬੜਾ ਯੋਗਦਾਨ ਹੈ। ਕਦੇ ਵੀ ਇਸ ਪ੍ਰੋਜੈਕਟ ਨੂੰ ਇਹ ਥੱਲੇ ਨਹੀਂ ਆਉਣ ਦੇ ਰਹੇ ਹੈਗੇ ਔਰ ਉੱਪਰ ਦੀ ਉੱਪਰ ਹੀ ਲੈ ਕੇ ਜਾ ਰਹੇ।
ਬਹੁਤ ਵਧੀਆ ਇਨਸਾਨ ਨੇ। ਅਸੀਂ ਇਹਨਾਂ ਨੂੰ ਵੀਹ ਪੱਚੀ ਸਾਲ ਤੋਂ ਜਾਣਦੇ ਹਾਂ ਦਿੜਬੇ ਤੋਂ। ਇਹ ਸਾਰੇ ਦਿੜਬੇ ਤੋਂ ਹੀ ਨੇ। ਜਿਹੜਾ ਬੀਐਸ ਤੇ ਵਿਸਟਾ ਗਰੁੱਪ ਹੈ, ਇਹ ਸਾਰੇ ਆਪਸ ਚ ਬ੍ਰਦਰ ਨੇ ਤੇ ਪੂਰੇ ਟਰਸਟੇਬਲ ਪਰਸਨ ਨੇ ਇਹ। ਤੇ ਰਹੀ ਗੱਲ ਜਿਹੜਾ ਆਪਣਾ ਇਹ ਪ੍ਰੋਜੈਕਟ ਹੈ, ਵਿਸਟਾ ਲੈਂਡ ਪ੍ਰੋਜੈਕਟ ਹੈ, ਇਸ ਦੇ ਵਿੱਚ ਜੋ ਇਨਵੈਸਟਰ ਨੇ ਉਹ ਸਾਡੇ ਤੋਂ ਕਾਫੀ ਸਮੇਂ ਲੰਬੇ ਤੋਂ ਸਾਡੇ ਨਾਲ ਜੁੜੇ ਹੋਏ ਨੇ। ਜੋ ਕਮਿਟਮੈਂਟ ਅਸੀਂ ਨੇ ਕਰ ਲਈ, ਜੋ ਕਮਿਟਮੈਂਟ ਇਹਨਾਂ ਨੇ ਕਰ ਲਈ, ਉਹ ਤੇ ਬਿਲਕੁਲ ਖਰੇ ਉਤਰਦੇ ਨੇ। ਹਰ ਇੱਕ ਇਨਸਾਨ ਉਰੇ ਦੋ ਰੁਪਏ ਕਮਾ ਕੇ ਨਿਕਲੂਗਾ। ਬਿਲਕੁਲ ਇਹ ਟਰਸਟੇਬਲ ਪ੍ਰੋਜੈਕਟ ਹੈ, ਟਰਸਟੇਬਲ ਪਰਸਨ ਨੇ। ਅਸੀਂ ਇਹਨਾਂ ਨੂੰ ਕਾਫੀ ਲੰਬੇ ਸਮੇਂ ਤੋਂ ਜਾਣਦੇ ਹਾਂ। ਇੱਕ ਛੋਟੇ ਬਿਜ਼ਨਸ ਤੋਂ, ਦਿੜਬੇ ਤੋਂ ਉੱਠੇ ਹੋਏ ਇਨਸਾਨ ਨੇ, ਇੱਕ ਛੋਟੇ ਲੈਵਲ ਤੋਂ, ਤੇ ਫੁੱਲ ਟਰਸਟੇਬਲ ਇਨਸਾਨ।
ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ, ਦਿੜਬੇ ਤੋਂ ਆ। ਇਹ ਇੱਕ ਵਿਸਟਾ ਲੈਂਡ ਦਾ ਤੇ ਬੀਐਸ ਇਨਫਰਾ ਬਹੁਤ ਵਧੀਆ ਗਰੁੱਪ ਹੈਗਾ। ਇਹ ਜੋ ਕਹਿੰਦੇ ਨੇ ਉਹ ਪੂਰਾ ਕਰਦੇ ਨੇਗੇ। ਅੱਜ ਮਹਾ ਰਾਧਾ ਰਾਣੀ ਦੇ ਕੀਰਤਨ ਇੱਥੇ ਰੱਖਿਆ ਗਿਆ ਹੈਗਾ। ਉਸ ਗਰੁੱਪ ਭਗਵਾਨ ਦਾ ਨਾਮ ਤੋਂ ਸ਼ੁਰੂਆਤ ਕੀਤੀ ਇਹਨਾਂ ਨੇ, ਬਹੁਤ ਵਧੀਆ ਗੱਲ ਹੈ। ਦੋਨੇ ਗਰੁੱਪ ਨੇ ਜਿਹੜੇ ਬਹੁਤ ਵਧੀਆ ਨੇ।
ਕਿੰਨੇ ਟਾਈਮ ਤੋਂ ਜੁੜੇ ਹੋਏ ਤੁਸੀਂ?
ਅਸੀਂ ਕਾਫੀ ਟਾਈਮ ਤੋਂ ਜਾਣਦੇ ਹਾਂ ਦੋਨੇ ਅ, ਵਿਸਟਾ ਤੇ ਬੀਐਸ ਇਨਫਰਾ ਦੇ ਗਰੁੱਪਾਂ ਨੂੰ ਬਹੁਤ ਲੰਬੇ ਸਮੇਂ ਤੋਂ ਜਾਣਦੇ ਹਾਂਗੇ। ਇਹ ਜੋ ਕਹਿੰਦੇ ਨੇ ਦਿਲੋਂ ਮਨੋਂ ਨਾਲ ਖੜਦੇ ਨੇ। ਇਹ ਉਹ ਇਨਸਾਨ ਨੇਗੇ ਜਿਹੜੇ ਤੁਸੀਂ ਕਿਸੇ ਵੀ ਹੋਰ ਪ੍ਰੋਜੈਕਟ ਤੋਂ ਮਾਲ ਲਿਆ ਵੀ ਤਾਂ ਵੀ ਉਹ ਮਤਲਬ ਆਪਦੇ ਦਿਲੋਂ ਖੜਦੇ ਨੇਗੇ। ਦਿਲੋਂ ਕਹਿੰਦੇ ਨੇ ਵੀ ਦੱਸੋ ਸਾਨੂੰ ਕੀ ਕੰਮ ਹੈ ਤੁਹਾਡਾ, ਕੀ ਤੁਹਾਡੀ ਤਕਲੀਫ ਹੈ, ਅਸੀਂ ਉਹ ਦੂਰ ਕਰਾਂਗੇ। ਦਿਲੋਂ ਖੜਦੇ ਨੇ ਨਾਲ।
ਵਿਸਟਾਲੈਂਡ ਅਤੇ ਵੀਐਸ ਇਨਫਰਾ ਗਰੁੱਪ ਦੇ ਨਾਲ ਜੁੜਨ ਲਈ ਅੱਜ ਹੀ ਸੰਪਰਕ ਕਰੋ। ਜ਼ਿੰਦਗੀ ਦੇ ਨਜ਼ਾਰੇ ਲਵੋ ਅਤੇ ਆਪਣੇ ਸੁਪਨਿਆਂ ਨੂੰ ਸਾਕਾਰ ਕਰੋ। ਜੀ ਹਾਂ, ਵਿਸਟਾਲੈਂਡ ਗਰੁੱਪ ਮੋਹਾਲੀ ਦੇ ਨਾਲ ਜੁੜੋਗੇ ਤਾਂ ਆਪਣੀ ਜ਼ਿੰਦਗੀ ਨੂੰ ਸੁਨਹਿਰਾ ਬਣਾ ਪਾਓਗੇ।